ਜੇ ਤੇ ਮਾਰ ਚੰਮ ਨੂੰ ਹੱਥ ਲਾਉਂਦਾ ਨਾ ਤਾਂ ਮੰਦਰ ਗੁਰਦੁਆਰਿਆਂ ਵਿੱਚ ਢੋਲਕੀਆਂ ਤੇ ਤਪਲੇ ਵੱਜਦੇ ਨਾ ਜਿਹੜੇ ਲੋਕ ਜੁੱਤੀਆਂ ਬਣਾਉਣੀਆਂ ਆਉਂਦੀਆਂ ਜਿਨ੍ਹਾਂ ਨੂੰ ਉਹਨਾਂ ਨੂੰ ਜੁੱਤੀਆਂ ਭਰਉਣੀਆਂ ਵੀ ਆਉਂਦੀਆਂ ਮੈਂ ਇਸ ਰਾਣੇ ਨੂੰ ਦੱਸਦਾ ਵਿਧੇਂਦਰ ਸਿੰਘ ਰਾਣੇ ਨੂੰ ਤੇਰੀ ਭੂਆ ਚਤੌਰਗੜ ਤੋਂ ਆ ਗਈ ਚੱਲ ਕੇ ਸ਼੍ਰੀ ਗੁਰੂ ਅਰਬਿਦਾਸ ਮਹਾਰਾਜ ਨਾਲ ਲੜ ਲੱਗੀ ਤੈਨੂੰ ਉਹਨਾਂ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਜਾਂ ਤੂੰ ਉਹਨਾਂ ਦੀ ਇੱਜ਼ਤ ਨੂੰ ਜਿਹੜਾ ਹੈਗਾ ਉਹਨਾਂ ਨੂੰ ਬੇਮੁੱਖ ਕਰਦਾ ਪਿਆ ਤੇਰੇ ਵਿੱਚ ਤੇਰੇ ਜਿਹੜੇ ਤੇਰੇ ਰਾਣਾ ਪਰਿਵਾਰ ਜੋ ਤੌਰ ਕਰਦੀ ਧਰਤੀ ਦੇ ਵਿੱਚ ਬਵੰਜਾ ਰਾਜ ਪੂਤ ਰਾਜੇ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚੇਲੇ ਹੋਏ ਆ ਇਹਨੂੰ ਇੰਨਾ ਪਤਾ ਹੋਣਾ ਚਾਹੀਦਾ ਇਤਿਹਾਸ ਬੋਲ ਕੇ ਦੇਖੋ 7 ਦਿਨ ਹੋ ਗਏ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਪਈ ਉਲਟਾ ਸਾਡੇ ਬੱਚਿਆਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਝੂਠੇ ਇਹਨਾਂ ਨੂੰ ਇੰਨਾ ਨਹੀਂ ਪਤਾ ਜੇ ਸਾਡੇ 750 ਕਰੋੜ ਰੁਪਏ ਦਾ ਜਦੋਂ ਨੁਕਸਾਨ ਹੋਇਆ ਸੀ ਬਿਆਨਾ ਕਾਂਡ ਵੇਲੇ ਜੇ ਉਹ ਪਰਚੇ ਅਸੀਂ ਰੱਦ ਕਰਾ ਸਕਦੇ ਇਹ ਤਾਂ ਹੈ ਹੀ ਇੱਕ ਪਰਚਾ ਇਹਦੇ ਲਈ ਭਾਵੇਂ ਸਾਨੂੰ ਪੂਰਾ ਪੰਜਾਬ ਪੂਰੇ ਇੰਡੀਆ ਬੰਦੀ ਕਾਲ ਦੇਣੀ ਪੈ ਜਾਵੇ ਇੱਕ ਵਾਰੀ ਧਰਜ ਕਰ ਕਰ ਕੇ ਰੱਖਦੇ ਨੇ ਇਹਨਾਂ ਨੂੰ ਇਹ ਦੋ ਬੱਸਾਂ ਦੋ ਬੱਸਾਂ ਪੁਲਸ ਦੀਆਂ ਗੜੀਆਂ ਇਹਨਾਂ ਨੂੰ ਇਹ ਨਹੀਂ ਪਤਾ ਇਹ ਦੋ ਬੱਸਾਂ ਕੁਝ ਨਹੀਂ ਕਰਨੀਆਂ ਭਾਵੇਂ ਰੈਪਿਡ ਐਕਸ਼ਨ ਫੋਰਸ ਲਾ ਦਿਓ ਦੰਗੀਆਂ ਤੇ ਕਾਬੂ ਕਰਨ ਵਾਲੀ ਕੁਰਸ ਪਿੱਛੇ ਨਹੀਂ ਹਟਾਂਗੇ ਡਾਂਗਾ ਖਾਵਾਂਗੇ ਜਿੰਨਾ ਚਿਰ ਲੜਾਂਗੇ ਪੂਰੀ ਮਰਦੇ ਦਮ ਤੱਕ ਲੜਾਂਗੇ ਪਰ ਇਹਨਾਂ ਨੂੰ ਇਹ ਆ ਕਿ ਜਿਹੜਾ ਇੱਥੇ ਹੈਗਾ ਇਹ ਪਰਚਾ ਜਿਹੜਾ ਉਹਨੂੰ ਤੁਰੰਤ ਰੱਦ ਕੀਤਾ ਜਾਵੇ ਔਰ ਜਿਹੜਾ ਭਿੰਦਰ ਸਿੰਘ ਰਾਣੇ ਨੂੰ ਗ੍ਰফতার ਕਰਕੇ ਉਹਨੂੰ ਸਲਾਖਾਂ ਪਿੱਛੇ ਸੱਟਿਆ ਜਾਵੇ